ਲੰਗਰ ਲਾਉਂਦੇ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਲਾਈਦਾ ਜੀ।
ਹਾਂਜੀ।
ਅਹ ਜਦੋਂ ਸਵਾਰੀ ਨਿਕਲਦੀ, ਉਸ ਤੋਂ ਅਗਲੇ ਹਫਤੇ ਲਾਈਦਾ।
ਅਹ ਕਿਹੜੀ ਜਗ੍ਹਾ ਹੈ ਤੇ ਹਰ ਸਾਲ ਕਿਵੇਂ ਲਾਉਂਦੇ ਹੋ?
ਹਰ ਸਾਲ ਲਾਈਦਾ ਜੀ, ਇਹ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਲੱਗ ਜਾਂਦਾ।
ਜੀ।
ਤੇ ਇਹ ਹੈ ਅੰਦਰੂਨ ਗੇਟ ਹਕੀਮਾ, ਵਾਰਡ ਨੰਬਰ ਚੁਰੰਜਾ।
ਜੀ, ਬਿਲਕੁਲ ਜੀ। ਅਹ ਕੀ ਕਹਿਣਾ ਚਾਹੋਗੇ ਕਿ ਹਰ ਮਾਰਕੀਟ ਵੱਲੋਂ ਰਲ ਕੇ ਲਗਾਇਆ ਜਾਂਦਾ ਹੈ ਜਾਂ ਤੁਹਾਡੇ ਵੱਲੋਂ ਹੀ ਸੇਵਾ ਕੀਤੀ ਜਾਂਦੀ ਹੈ?
ਜੇ ਕਿਸੇ ਨੂੰ ਕੁਛ ਨਹੀਂ ਕਹੀਦਾ ਜੀ, ਜੋ ਕੋਈ ਦੇ ਦੇ ਜੇ, ਕਿਸੇ ਨੂੰ ਕੁਛ ਨਹੀਂ ਕਹੀਦਾ।
ਕੀ ਲੱਗਦਾ ਕਿ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਸੇਵਾ ਕੀਤੀ
ਹਾਂਜੀ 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 ਬਾਬਾ ਦੀਪ ਸਿੰਘ ਜੀ ਦੇਈ ਜਾਂਦਾ ਤਾਂ ਲਾਈ ਜਾਂਦੇ ਸਾਰੇ।
ਜਾਂਦੀ ਹੈ? ਕੀ ਕੀ ਲੋਕ ਕਹਿਣਾ ਚਾਹੋਗੇ ਜਿਹੜੀ ਨਵੀਂ ਜਨਰੇਸ਼ਨ ਹੈ ਕਿ ਇਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਕਰ ਕੀਤੀ ਜਾਣੀ ਚਾਹੀਦੀ ਹੈ?
ਹਾਂਜੀ ਹਾਂਜੀ ਸਾਥ ਮਤਲਬ ਕਿ ਗੁਰੂ ਘਰ ਨਾਲ ਜੁੜਨਾ ਚਾਹੀਦਾ ਬੰਦੇ ਨੂੰ, ਹਰ ਬੰਦੇ ਨੂੰ, ਥੋੜਾ ਪਾਵੇ ਬਹੁਤਾ ਪਾਵੇ, ਗੁਰੂ ਘਰ ਦੇ ਵਿੱਚ ਲੰਗਰ ਦੇ ਹਿੱਸਾ ਪਾਉਣਾ ਚਾਹੀਦਾ।
ਕਿਹੜੇ ਕਿਹੜੇ ਲੰਗਰ ਲਗਾਏ ਗਏ?
ਅੱਜ ਲਾਏ ਕੜੀ ਚੌਲ, ਰੁਮਾਲੀ ਰੋਟੀ, ਦਾਲ, ਨਾਲ ਕੇਕ, ਤਿੰਨ ਚਾਰ ਚੀਜ਼ਾਂ ਹੈਗੀਆਂ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੇ ਖੁਸ਼ੀਆਂ ਵਿੱਚ ਸਾਰੇ ਹਕੀਮਾਂ ਵਾਲੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਇਹ ਲੰਗਰ ਤਿਆਰ ਕੀਤੇ ਗਏ ਨੇ ਤੇ ਹੁਣ ਲੰਗਰ ਸਾਰਿਆਂ ਸੰਗਤਾਂ ਨੂੰ ਵਰਤਾਣੇ ਆ ਜੀ।
ਹਾਂਜੀ। ਅਹ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਸੰਗਤਾਂ ਹਮੇਸ਼ਾ ਸੇਵਾ ਕਰਦੇ, ਕੋਈ ਲੰਗਰ ਲਗਾਉਂਦਾ, ਕੋਈ ਦਸਤਾਰਾਂ ਦਾ ਲੰਗਰ ਲਗਾਉਂਦਾ, ਕੋਈ ਦਵਾਈਆਂ ਦਾ ਲੰਗਰ ਲਗਾਉਂਦਾ, ਕੀ ਕਹਿਣਾ ਚਾਹੋਗੇ?
ਇਹ ਵੇਖੋ ਜੀ, ਜਿਨ੍ਹਾਂ ਨੂੰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਪ੍ਰਾਪਤ ਹੋਈ ਹੈ, ਉਹਨਾਂ ਨੂੰ ਪੁੱਛ ਕੇ ਵੇਖੋ। ਕਈਆਂ ਦਾ ਜੁੜ ਹਰ ਤਰ੍ਹਾਂ ਦੇ ਇੱਛਾ ਪੂਰਤ ਹੁੰਦੀ ਹੈ। ਬਾਬਾ ਦੀਪ ਸਿੰਘ ਦੇ ਸਥਾਨ ਤੇ ਚੁਪਹਿਰਾ ਵੇਖੋ, ਐਤਵਾਰ ਹੁਣ ਕਿੰਨੀ ਸੰਗਤ ਹੁੰਦੀ ਹੈ। ਉਹ ਬਾਬਾ ਜੀ ਦੀਆਂ ਸਾਰਿਆਂ ਦੀ ਕਿਰਪਾ ਹੈਗੀ ਹੈ ਜੀ ਸਾਰਿਆਂ ਦੇ, ਉਹ ਸਾਰਿਆਂ ਸੰਗਤਾਂ ਨੇ ਰਲ ਮਿਲ ਕੇ ਲੰਗਰ ਲਾਇਆ ਜੀ।
ਤੁਹਾਡਾ ਜੀ?
ਮੇਰਾ ਨਾਮ ਭਾਜੀ ਜਗਪ੍ਰੀਤ ਜੱਗੂ।
ਹਾਂਜੀ, ਅੱਜ ਸੇਵਾ ਕੀਤੀ ਜਾ ਰਹੀ ਹੈ ਗੁਰੂ ਕੇ ਲੰਗਰਾਂ ਦੀ।
ਹਾਂਜੀ ਹਾਂਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਅੱਜ ਜੀ।
ਹਾਂਜੀ, ਸਵੇਰ ਤੋਂ ਲੱਗੇ ਹੋਏ?
ਹਾਂਜੀ ਭਾਜੀ, ਸਵੇਰ ਤੋਂ ਹੀ ਲੱਗੇ ਆ ਜੀ।
ਹਰ ਸਾਲ ਕਰਦੇ ਸੇਵਾ?
ਇਹ ਬਾਬਾ ਜੀ ਦੀ ਕਿਰਪਾ ਦੇ ਨਾਲ ਕਰੀ ਜਾਈਦਾ ਜੀ।
ਅਹ ਪਰਿਵਾਰ ਸਮੇਤ ਸੇਵਾ ਕੀਤੀ ਜਾਂਦੀ?
ਹਾਂਜੀ, ਸਾਰੇ ਹੀ ਲੱਗੇ ਆ ਜੀ, ਸਾਰੇ ਜਿੰਨੇ ਵੀਰ ਭਰਾ ਸਾਰੇ ਹੀ ਇਕੱਠੇ ਹੋ ਕੇ ਸਾਰੇ ਤਨੋਂ ਮਨੋਂ ਸੇਵਾ ਕਰ ਰਹੇ ਨੇ।
ਕਿਹੜੇ ਕਿਹੜੇ ਲੰਗਰ ਤਿਆਰ ਕੀਤੇ ਔਰ ਕਿੰਨਾ ਸਮਾਂ ਲੱਗ ਗਿਆ ਸੀ? ਸਵੇਰੇ ਕਿੰਨੇ ਵਜੇ ਆਈ ਸੀ?
ਸਵੇਰ ਤੋਂ ਹੀ ਵਾਹਿਗੁਰੂ ਜੀ ਸੱਤ ਵਜੇ ਤੋਂ ਲੱਗੇ ਹੋਏ ਆ ਜੀ, ਤੇ ਹੁਣ ਰਾਤ ਤੱਕ ਲੰਗਰ ਚੱਲਦਾ ਹੀ ਰਹੇਗਾ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ।
ਹੂੰ। ਕੀ ਕਹਿਣਾ ਚਾਹੋਗੇ, ਜਦੋਂ ਕਿ ਸੇਵਾ ਕੀਤੀ ਜਾਂਦੀ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ?
ਮਹਾਰਾਜ ਵੇਖੋ, ਬਹੁਤ ਸਕੂਨ ਮਿਲਦਾ ਹੈ। ਚੁਪਹਿਰਾ ਸਾਹਿਬ ਤੇ ਕਾਫੀ ਦੁਨੀਆ ਇਕੱਠੀ ਹੋਣ ਲੱਗ ਪਈ ਹੈ। ਤਿੰਨ ਸਾਢੇ ਤਿੰਨ ਲੱਖ ਤੋਂ ਬੰਦਾ ਸਾਢੇ ਪੰਜ ਛੇ ਲੱਖ ਬੰਦਾ ਹੋਣਾ ਸ਼ੁਰੂ ਹੋ ਗਿਆ ਹੈ। ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਹੈਗੀ ਹੈ ਜੀ।
ਮੇਰਾ ਨਾਮ ਰਮਨ ਕਨੋਜੀਆ ਜੀ।
ਕੀ ਕਹਿਣਾ ਚਾਹੋਗੇ, ਸੇਵਾ ਕੀਤੀ, ਮੌਕਾ ਮਿਲਿਆ ਸੇਵਾ ਦਾ?
ਪਹਿਲਾਂ ਤੇ ਮੈਂ ਇਸ ਫਤਿਹ ਦੀ ਸਾਂਝ ਸਾਂਝੀ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਮੁਹੱਲਾ ਨਿਵਾਸੀ ਤੇ ਆਪਸ 'ਚ ਦੋਸਤ ਬੜੇ ਖੁਸ਼ ਨਸੀਬ ਆ ਕਿ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਵਿੱਚ ਉਹਨਾਂ ਦੀ ਪ੍ਰਥਾ ਹੀ ਚਲਾਈ ਜਾ ਰਹੀ ਹੈ ਤੇ ਉਹਨਾਂ ਦੀ ਪ੍ਰਥਾ ਹੀ ਅੱਗੇ ਨਿਭਾਈ ਜਾ ਰਹੀ ਹੈ। ਸਾਰੇ ਮੁਹੱਲਾ ਨਿਵਾਸੀ ਯਾਰ ਦੋਸਤ ਹੈ ਜਿਹੜੇ ਨਾਲ ਸਾਰੇ ਇਕੱਠੇ ਹੋ ਕੇ ਇਹ ਸੇਵਾ ਨੂੰ ਨਿਭਾਉਂਦੇ, ਬਹੁਤ ਖੂ- ਰੂਬਰੂ ਸੇਵਾ ਨੂੰ ਨਿਭਾਉਂਦੇ, ਬਹੁਤ ਪੁਰਾਣੀ ਸੇਵਾ ਤੇ ਇਹ ਜਦ ਤੱਕ ਪਰਮਾਤਮਾ ਦੀ ਕਿਰਪਾ ਹੋਏਗੀ ਤਦ ਤੱਕ ਚੱਲੇਗੀ।
ਸ਼ਿਵ ਜੀ, ਅੱਜ ਮਾਰਕੀਟ ਦੇ ਵਿੱਚ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ? ਕਿਉਂਕਿ ਅ, ਗੁਰੂ ਘਰ ਦੀ ਹਮੇਸ਼ਾ ਹੀ ਸੇਵਾ ਕਰਕੇ ਅ, ਜਨਮ ਸਫਲ ਹੁੰਦਾ।
ਅਸੀਂ ਗੇਟ ਹਕੀਮਾ ਸਾਡੇ ਜਿੰਨੇ ਵੀ ਸਾਡੇ ਨੌਜਵਾਨ ਵੀਰ ਭਰਾ ਨੇ, ਇਹਨਾਂ ਵੱਲੋਂ ਇਹ ਜਿੰਨਾ ਵੀ ਸਮਰੱਥਾ ਹੁੰਦੀ ਹੈ, ਸਾਰੇ ਆਪਣਾ ਦਸਵੰਤ ਦੇ ਵਿੱਚੋਂ ਇਹ ਲੰਗਰ ਲਗਾਇਆ ਜਾਂਦਾ ਜੀ। ਗੇਟ ਹਕੀਮਾ ਚੌਂਕ, ਆਪਣਾ ਮੇਨ ਚੌਂਕ ਦੇ ਵਿੱਚ ਇਹ ਸਾਲਾਨਾ ਲੰਗਰ ਲੱਗਦਾ ਜੀ ਤੇ ਇਸੇ ਤਰ੍ਹਾਂ ਹਰ ਸਾਲ ਲੱਗਦਾ ਰਹੇਗਾ, ਇਹ ਜਾਰੀ ਰਹੇਗਾ ਜੀ ਇਹ ਲੰਗਰ। ਇਹ ਸਾਰੇ ਆਪਣੇ ਭਰਾਵਾਂ ਦੇ ਹੀ ਅ, ਦਸਵੰਤ ਦੇ ਅਕੋਰਡਿੰਗਲੀ ਸਰ ਲਗਾਇਆ ਜਾਂਦਾ ਜੀ।
ਤਾਂ ਕਿੰਨੇ ਸੇਵਾਦਾਰ ਸੇਵਾ ਨਿਭਾਉਂਦੇ ਨੇ ਇੱਥੇ?
ਇਹ ਇੱਥੇ ਸੇਵਾ ਦੀ ਸੇਵਾਦਾਰਾਂ ਦੀ ਕੋਈ ਤਾਦਾਦ ਨਹੀਂ ਹੈਗੀ ਹੈ, ਬਹੁਤ ਜ਼ਿਆਦਾ ਸਾਰੇ ਸੇਵਾਦਾਰ ਹੀ ਗਏ ਨੇ ਸਾਰੇ ਗੁਰੂ ਮਹਾਰਾਜ ਜੀ ਦੇ।
ਹਰ ਸਾਲ ਲੱਗਦਾ ਜੀ ਇੱਥੇ?
ਇਹ ਹਰ ਸਾਲ ਲਗਾਉਂਦੇ ਜੀ।